ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਔਰ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਸਥਿਤ ਨਗਰ ਪਿੰਡ ਰਾਜੇਆਣਾ। ਰਾਜੇਆਣੇ ਪਿੰਡ ਦੇ ਵਿੱਚ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਘਰੇ ਆ। ਪਰ ਜਿਹੜੀ ਮੱਝ ਦਿਖਾਉਣੀ ਆ ਤੁਹਾਨੂੰ ਮਿੱਤਰੋ, ਇਹ ਹਿਸਾਰ ਵਾਲੀ ਦਿਖਾਉਣੀ ਆ, ਕਿਉਂਕਿ ਇਹ ਹਿਸਾਰ ਦੇ ਵਿੱਚੋਂ ਪਹਿਲਾਂ ਆਈ ਹੋਈ ਹੈ ਕਰਮਾਂ ਵਾਲੀ, ਚੰਗੇ ਦੁੱਧ ਦੀ ਮਾਲਕਣ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ ਮਿੱਤਰੋ, ਫੇਰ ਇਹਨੂੰ ਅਗਲੀ ਕਾਰਵਾਈ ਕਰਾਂਗੇ। ਆਓ ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਜੀ ਆਪਣਾ।
ਸਿਹਤਾਂ, ਘਰ ਪਰਿਵਾਰ ਜੀ?
ਸਾਰੇ ਠੀਕ ਠਾਕ ਹੈ ਜੀ, ਚੜ੍ਹਦੀ ਕਲਾ।
ਠੀਕ ਠੀਕ ਹੈ ਬਾਈ, ਸ਼ੁਕਰ ਆ।
ਹਾਂਜੀ।
ਵੀਰੇ ਆਪਣਾ ਨਾਮ ਤੇ ਸਨ ਆਫ ਦੱਸ ਦਈਏ ਵੀਰੇ।
ਮਨਦੀਪ ਸਿੰਘ ਨਾਂ ਜੀ, ਫਾਦਰ ਸਾਹਿਬ ਅਵਤਾਰ ਸਿੰਘ ਬਰਾੜ।
ਜੀ। ਠੀਕ ਹੈ, ਤੇ ਪਿੰਡ ਸੜਕ ਕਿਹੜੀ ਤੇ ਘਰ ਆਪਣਾ ਰਾਜਿਆਣਿਓ?
ਹਾਂਜੀ। ਇਹ ਜੀ ਬਾਘਾ ਪੁਰਾਣਾ ਸ਼ਹਿਰ ਆ ਤੇ ਕੋਟਕਪੂਰਾ ਰੋਡ ਦੇ ਉੱਤੇ ਰਾਜਿਆਣਾ ਪਿੰਡ ਆ, ਬਾਘਾ ਪੁਰਾਣੇ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਹੈ।
ਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਰਾਜੇਆਣੇ ਤੋਂ ਜਿਹੜੀ ਸੜਕ ਘਰ ਤੋਂ ਆਪਣੀ ਲੰਘਦੀ ਹੈ ਮੂਰਦੀ ਹੈ, ਕਿਹੜੀ ਸੜਕ ਹੈ?
ਇਹ ਨੇੜੇ ਕੋਟਲਾ ਰੋਡ ਆ ਜੀ।
ਠੀਕ ਹੈ ਵੀਰੇ, ਕੋਟਲਾ ਰੋਡ ਹੈ ਇਹ।
ਹਾਂਜੀ। ਹਾਂਜੀ।
ਠੀਕ ਆ। ਵੱਡੇ ਬਾਈ, ਜਿਹੜੀ ਆਪਾਂ ਮੈਂ ਵੇਚਣੀ ਹੈ, ਕਿੰਨਵਾਂ ਸੂਆ ਵੀਰੇ?
ਇਹ ਤੀਜੇ ਸੂਏ ਸੂਣੀ ਆ ਜੀ ਹੁਣ।
ਤੀਜੇ ਸੂਏ ਸੂਣੀ ਆ।
ਹਾਂਜੀ।
ਤੇ ਇਹ ਫਿਰ ਤੁਸੀਂ ਹਿਸਾਰ ਤੋਂ ਲਿਆਂਦੀ ਹੋਈ ਆ ਕਿ ਪਹਿਲੇ ਸੂਏ ਲਈ ਦੂਜੇ?
ਹਾਂਜੀ, ਹਿਸਾਰ ਤੋਂ ਲਿਆਂਦੀ। ਇਹ ਪਹਿਲੇ ਲਈ ਹੈ ਜੀ।
ਪਹਿਲੇ ਲਈ ਸੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਗਈ ਸੀ ਵੀਰੇ?
ਇਹਨੇ ਸੋਲਾਂ ਸਤਾਰਾਂ ਲੀਟਰ ਦਿੱਤਾ, ਨਾਰਮਲ ਖੁਰਾਕ ਤੇ ਸੋਲਾਂ ਲੀਟਰ ਤੋਂ ਪਲੱਸ ਹੀ ਕਰਦੀ ਹੈ ਜਾਣੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਚਵਾਈ ਚੁਈ ਚ ਕਿਵੇਂ ਰਹੀ ਵੀਰੇ?
ਚਵਾਈ ਬਹੁਤ ਸਾਫ਼ ਆ ਜੀ ਥਣਾਂ ਦੀ।
ਓਕੇ ਆ ਜਾਵਾਂ ਹੈ।
ਜਿੰਨਾਂ ਤੋਂ ਆਪਾਂ ਲਈ ਆ ਉਹਨਾਂ ਦਾ ਐਡਰੈਸ ਆ, ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ ਸਾਰਾ ਆਪਣੇ ਕੋਲ ਉਹਨਾਂ ਦੇ।
ਠੀਕ ਹੈ ਵੀਰੇ, ਵੀ ਜੇ ਕੋਈ ਚਾਹਵੇ ਤਾਂ ਤੁਸੀਂ ਗੱਲ ਕਰਾ ਸਕਦੇ ਆ।
ਹਾਂਜੀ। ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਾ ਸਕਦਾ ਜੇ ਕੋਈ ਹੋਰ ਉਧਰੋਂ ਪਸ਼ੂ ਲੈਣੇ ਆ ਤੇ ਚੱਲ ਬੰਦਾ ਉਵੇਂ।
ਠੀਕ ਹੈ ਵੀਰੇ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਹਾਂਜੀ। ਇਹਦਾ ਡੇਢ ਲੱਖ ਕਰ ਦੇ ਮਤਲਬ।
ਡੇਢ ਲੱਖ ਰੁਪਏ ਮਾਨਤਾਨ ਇਹਦੇ ਵਿੱਚੋਂ ਵੀਰੇ।
ਹਾਂਜੀ। ਮਾਣ ਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ।
ਕੱਢਿਓ ਬਾਹਰੋਂ, ਤੋਰਿਓ ਵੀਰੇ ਮਾੜਾ ਜਿਹਾ।
ਹਾਂਜੀ, ਤੋਰ।
ਲੈ ਵੀ ਮਿੱਤਰੋ, ਡੇਢ ਲੱਖ ਰੁਪਈਆ ਇਹਦਾ ਰੇਟ ਆ। ਤੀਜਾ ਸੂਆ ਸੂਈ ਹੋਈ ਆ, ਹਿਸਾਰ ਦੇ ਵਿੱਚੋਂ ਪਹਿਲੇ ਸੂਏ ਬਾਈ ਹੁਣਾਂ ਨੇ ਖਰੀਦ ਕੇ ਲਿਆਂਦੀ ਸੀ। ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਬਾਈ ਹੁਣੀ ਜਾਣੀ ਕਿ ਇਹਦੇ ਥੱਲੇ ਚੋਂਦੇ ਰਹੇ। ਜੇ ਕਿਲੋਆਂ ਦੀ ਗੱਲ ਕਰ ਲਈਏ ਤਾਂ ਪੰਦਰਾਂ ਕਿਲੋ ਦੇ ਆਸੇ-ਪਾਸੇ ਦੁੱਧ ਮੈਂ ਦਿੰਦੀ ਰਹੀ ਆ। ਤੇ ਵੀਰੇ ਟੀਕਾ ਫਿਰ ਐਤਕੀ ਕਿਹੜਾ ਲਵਾਤਾ ਬਾਈ?
ਇਹ ਡਾਇਰੈਕਟ ਕ੍ਰਾਸ ਆਈ ਸੁਲਤਾਨ ਦੇ ਬੱਚੇ ਤੋਂ।
ਸੁਲਤਾਨ ਦੇ ਬੱਚੇ ਤੋਂ ਡਾਇਰੈਕਟ ਕ੍ਰਾਸ ਆ। ਠੀਕ ਆ।
ਹਾਂਜੀ।
ਤੇ ਮਿਲ ਕਿੰਨਾ ਕੁ ਟਾਈਮ ਗਈ ਸੀ ਵੱਡੇ ਬਾਈ?
ਇਹ ਦੋ ਮਹੀਨੇ ਪਹਿਲਾਂ ਆਪ ਹੀ ਛੱਡੀ ਹੈ।
ਠੀਕ ਆ ਬਈ, ਦੋ ਮਹੀਨੇ ਪਹਿਲਾਂ ਆਪ ਹੀ ਛੱਡੀ ਆ। ਠੀਕ ਆ ਬਾਈ।
ਹਾਂ, ਬਿਨਾਂ ਬੱਚੇ ਤੋਂ ਵੀ ਆਪਣੇ ਬੱਚਾ ਹੈ ਨਹੀਂ ਕੋਈ ਵੀ, ਬਿਨਾਂ ਬੱਚੇ ਤੋਂ ਹੀ ਮਿਲ ਦਿੰਦੀਆਂ ਮੱਝਾਂ।
ਤੇ ਇਹਦਾ ਜਿਹੜਾ ਰੇਟ ਕੀਤਾ, ਠੀਕ ਆ, ਮਾਨਤਾਨ ਹੋ ਜਾਊਗਾ ਵੱਡੇ ਬਾਈ?
ਕਰ ਦਾਂਗੇ। ਹਾਂਜੀ, ਜਾਇਜ਼ ਜਾਇਜ਼।
ਠੀਕ ਹੈ, ਠੀਕ ਹੈ ਵੀਰੇ। ਲੈ ਮਿੱਤਰੋ, ਇਹ ਮੱਝ ਸੀਗੀ ਪਿੰਡ ਰਾਜੇਆਣੇ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ। ਨੰਬਰ ਦੇਈ ਕਰਾ ਦੀ ਵੀਰੇ
ਸਤਾਨਵੇਂ ਅੱਠ ਸੌ ਦੋ ਬੱਤੀ ਛੇ ਸੌ ਛੱਤੀ, ਸਤਾਨਵੇਂ ਅੱਠ ਸੌ ਦੋ ਬੱਤੀ ਛੇ ਸੌ ਛੱਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਗੱਲਬਾਤ। ਧੰਨਵਾਦ, ਸ਼ੁਕਰੀਆ।